ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀਆਂ ਬਦਲਾਵ ਵਾਲੀਆਂ ਭੇਡਾਂ ਨੇ ਉਹਨਾਂ ਨੂੰ ਬੇਨਤੀ ਕਰਨੀਆਂ ਜੀ ਜੇ ਸੁਣ ਲੈਣਗੀਆਂ ਤਾਂ 2022 ਦੇ ਵਿੱਚ ਵੀ ਬਦਲਾ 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 ਬੜਾ ਕੁਕਿਆ ਸੀ ਬਦਲਾ ਆਈ ਗਿਆ ਸਾਹਮਣੇ ਸਭ ਤੋਂ ਪਹਿਲਾਂ ਤਾਂ ਬੀਬੀਆਂ ਜੁੱਤੀ ਇਲਾਹੀ ਬੈਠੀਆਂ ਨੇ ਵਿਦਿਅਉ ਸਾਡਾ 1000 ਰੁਪਈਆ ਮਾਲਵੇ ਬਣਿਆ ਕਹਿੰਦੇ ਨੇ ਮੇਰਾ 1000 ਰੁਪਇਆ ਅਕਾਊਂਟ ਵਿੱਚ ਪਾ ਦੇ ਤੇ ਦਬਾਬੇ ਪਾਣੀਆ ਭਾਜੀ ਕਿਦਾਂ ਫਿਰ ਦਿਓਗੇ 1000 ਰੁਪਇਆ ਤੇ ਦਬਾਬੇ ਵਿੱਚ ਬੀਬੀਆਂ ਦੇ ਕੋਲੇ ਜੁੱਤੀ ਪਾਕਿਸਤਾਨ ਵਾਲੀ ਹੈ ਉਹ ਕਹਿੰਦੀਆਂ ਦਿੰਦੇ ਜੇ ਕਿ ਫਿਰ ਨਹੀਂ ਉਹ ਇਦਾਂ ਕਹਿੰਦੀਆਂ ਨੇ ਤੇ ਦੇ ਸਕਦੇ ਨਹੀਂ ਹੁਣ ਭੇਡਾਂ ਜਿਹੜੀ ਮੈਂ ਬੇਨਤੀ ਕਰਨੀ ਆ ਉਹ ਇਹ ਕਰਨੀ ਆ ਬਿੱਲ ਲੁਧਿਆਣੇ 19 ਜੂਨ ਨੂੰ ਉਨੇ ਜੋ ਨਹੀਂ ਹੈ ਨਾ ਅੱਜ ਮੇਰੇ ਸਭ ਨਾਲ 12 ਹੁੰ ਚੱਲੀ ਹੂੰ ਤੇ ਫਿਰ ਵੋਟਾਂ ਪੈਂਡੀਆਂ ਨੇ ਉੱਥੇ ਉਹ ਜਿਹੜਾ ਕਹਿੰਦਾ ਸੀ ਸ਼ਰਾਬਾ ਕਰਤਾ ਸਿੰਘ ਜਿਹੜੇ ਹੁੰਦੇ ਸੀ ਉਹ ਇਲੈਕਸ਼ਨ ਵਿੱਚ ਖੜਾ ਕੀ ਇਹਦਾ ਨਾਮ ਉਹਦਾ ਉਹਦਾ ਨਾਮ ਹੈਗਾ ਜੀ ਸੰਜੀਵ ਅਰੋੜਾ ਉਹ ਖੜਾ ਹੈ ਉੱਥੇ ਤੇ ਭੇਡਾਂ ਨੇ ਫਿਰ ਉਹਨੂੰ ਵੋਟਾਂ ਪਾ ਕੇ ਜਿਤਾਉਣਾ ਹੋਣਾ ਉ르ਗੇ ਪੈਉ ਚ ਨਾ ਜਾਣਾ ਵੀ ਹਜੇ ਲੱਗਣਾ ਹੈ ਤੇ ਪਹਿਲਾਂ ਤਿਆਰੀ ਕਰ ਲੋ ਜਾਣਾ ਪੈਣਾ ਹੀ ਹੈ ਜੇ ਮਾੜੀ ਮੋਟੀ ਬੇਸ਼ਰਮੀ ਹੋਈ ਤਾਂ ਚੁੱਪ ਕਰਕੇ ਠੰਡਾ ਪਾਣੀ ਪੀ ਕੇ ਬਹਿ ਜਾਓਗੇ ਹੁਣ ਤਾਂ ਸੈਂਟਰ ਗਵਰਨਮੈਂਟ ਵੀ ਕਹਿੰਦੇ ਵੀ ਜਿਹੜਾ ਏਸੀ 24 ਤੋਂ ਥੱਲੇ ਚਲਾਉ ਅਸੀਂ ਕਾਰਵਾਈ ਕਰਾਂਗੇ ਗੱਲਾਂ ਸਮਝਿਓ ਬੂਰ ਕਰਨ ਵਾਲੀਆਂ ਨੇ ਪਰ ਖਾਨੇ ਜੀ ਦੇ ਪੈ ਗਏ ਆ ਉਹ ਨਹੀਂ ਕਹਿਣਗੇ ਬਦਲਾ ਚਾਹੀਦਾ ਉਥੇ ਕੰਗਰੇਜ ਜੁੱਤੀਆਂ ਮਾਰੋ ਇਹਨਾਂ ਦੇ ਚੰਗੀ ਤਰ੍ਹਾਂ ਟਕਾ ਟਕਾ ਕੇ ਅੱਛਾ ਇੱਕ ਹੋਰ ਗੱਲ ਸੁਣਿਓ ਉਥੇ ਦੋਕ ਬੰਦੇ ਹੋਰ ਵੀ ਨੇ ਜਿਹੜੇ ਚਾਹੁੰਦੇ ਐ ਕਿ ਬਦਲਾਅ ਹੋਵੇ ਇੱਕ ਤਾਂ ਰਾਜਾ ਬੜਿੰਗ ਹੈ ਉਹ ਕੋਈ ਬੁੱਕੇ ਲੈ ਕੇ ਗਿਆ ਵੀਰ ਧੰਨਵਾਦ ਕਰਕੇ ਉਸੇ ਵੀਡੀਓ ਵਿੱਚੋਂ ਥੱਲੇ ਸੁੱਟਦੇ ਬੁੱਕੇ ਉਹ ਵੀ ਧੰਦੇ ਤੇ ਦੂਜੇ ਸਾਫ ਦਾ ਮੁੱਖ ਮੰਤਰੀ ਚੰਨੀ ਸਾਹਿਬ ਵੀ ਉੱਥੇ ਕਾਂਗਰਸ ਦੇ ਹੈਗੇ ਨੇ ਉਹ ਕਹਿੰਦੇ মিডিਆ ਵਾਲੇ ਨੂੰ ਕੈਂਪ ਤੁਸੀਂ ਪਾਸੇ ਹਟ ਕਹਿੰਦਾ ਮੈਨੂੰ ਬੀਬੀਆਂ ਦੇਖਣੀਆਂ ਚਾਹੀਦੀਆਂ ਨੇ ਯਾਨੀ ਕਿ ਬੀਬੀਆਂ ਨੂੰ ਫੇਸ ਟੂ ਫੇਸ ਦੇਖ ਕੇ ਗੱਲ ਕਰਨੀ ਹੈ ਮੈਂ ਉਹ ਵੀ ਸੰਧ ਹੈਗਾ ਉੱਥੇ ਤੇ ਹੁਣ ਜਿਹੜੀਆਂ ਭੇਡਾਂ ਨੂੰ ਮੈਂ ਬੇਨਤੀ ਕੀਤੀ ਹੈ ਕੋਸ਼ਕ ਦਾ ਕੀ ਮਰ ਤੁਮ ਕਿ ਤੁਮ ਕਿ ਵੀ ਆਵੇ ਗਾਲੀ ਗਲੋਚ ਵੀ ਹੋਵੇ ਕੋਈ ਗੱਲ ਨਹੀਂ ਜਦੋਂ ਭੇਡ ਇੱਕ ਬਾੜੇ ਚ ਬਾਹਰ ਨਿਕਲਦੀ ਸਾਰੀਆਂ ਨਿਕਲਦੇ ਹੁੰਦੀਆਂ ਬਾਹਰ ਫਿਰ ਗਾਲਾਂ ਵੀ ਸਾਰੀਆਂ ਹੀ ਦੇਣਗੇ ਇੱਕ ਰੇ ਥੋੜੀ ਜਣੀਆ ਜੇ ਧੰਨਵਾਦ ਕੀਤਾ ਤਾਂ ਵੀ ਸਾਰੀਆਂ ਕਰਨਗੇ ਪਰ ਸਾਨੂੰ ਇਹ ਧੰਨਵਾਦ ਦੀ ਲੋੜ ਨਹੀਂ ਮਿੱਤਰੋ ਨਾਲ ਕਹੇ ਧੰਨਵਾਦ ਦੀ ਲੋੜ ਪਈ ਹੈ ਅਜੇ ਤੱਕ ਤੇ ਨਾ ਹੀ ਪੈਣੀ ਆ ਮੇ ਤਾਂ ਡੇਟ ਚੇਤੇ ਕਰਾਈਆ ਵੀ 19 ਜੂਨ ਆਉਣ ਵਾਲੀ ਆ 5 ਕੁ ਦਿਨ ਬਾਕੀ ਨੇ ਕੁਰਤੇ ਪਜਾਮੇ ਪ੍ਰੈਸ ਕਰ ਲੋ ਭਗਤ ਸਿੰਘ ਦੀ ਜਿਹੜੀ ਪੱਗ ਸੀ ਉਹ ਧੋ ਤਾਲੋ ਦੁਬਾਰਾ ਕਈਆਂ ਨੇ ਤਾਂ ਬਦਲ ਲਈ ਸੀ ਪੱਗ ਤੇ ਜੇ ਉਹੀ ਬਨਣੀਆਂ ਤਾਂ ਨਵੀਂ ਲੈ ਲਓ 5 ਮੀਟਰ ਦੀ ਬਨ ਕੇ ਚੱਲ ਜਿਓ ਉਦਾਂ ਹੀ ਭਗਤ ਸਿੰਘ ਮੰਗੂ ਟਿੱਕਾ ਲਾਇਓ ਖੂਨ ਦਾ ਇੱਕ ਪਿਛੇ ਫਿਰਦਾ ਸੰਗਲ ਪਾਈ ਹੱਥ ਗੜੀਆਂ ਲਾਈ ਉਦਾਂ ਦੀ ਯਾਨੀ ਕਿ ਗੱਲਬਾਤ ਦਿਖਾਈਏ ਵੀ ਅਸੀਂ ਭਗਤ ਸਿੰਘ ਆ ਤੁਸੀਂ ਭਗਤ ਸਿੰਘ ਦੀ ਸੋਚ ਨੂੰ ਮਿੱਟੀ ਵਿੱਚ ਰੋਲਿਆ ਪੱਗ ਦੀ ਬਿਆਦਵੀ ਕੀਤੀ। ਤੁਨ ਤਾਂ ਉਸੇ ਪੱਗ ਨਾਲ ਫਾਂਸੀ ਤੇ ਚੜਾਉਣਾ ਚਾਹੀਦਾ ਜਿਹੜੀ ਭਗਤ ਸਿੰਘ ਦੀ ਪੱਗ ਬਨ ਕੇ ਤੁਸੀਂ ਲੋਕਾਂ ਦੇ ਨਾਲ ਨਾ ਧੋਖਾ ਕੀਤਾ। ਲੋਕਾਂ ਦੀ ਅੱਖਾਂ ਵਿੱਚ ਘੱਟਾ ਪਾਇਆ। ਉਹ ਤਾਂ ਹਜੇ ਵੀ ਨਹੀਂ ਹਟਦਾ। ਹਜੇ ਵੀ ਕਹਿੰਦਾ ਜਿਹੜੇ ਘਰ ਵਿੱਚ ਕਹਿੰਦਾ ਮੈਂ ਰਹਿਣਾ ਸਰਕਾਰੀ ਘਰ ਵਿੱਚ। ਕਹਿੰਦਾ ਉੱਥੇ ਰੂਸਾ ਰਹਿੰਦੀ ਰਹੀ ਹੈ, ਕੈਪਟਨ ਰਹਿੰਦਾ ਰਿਹਾ, ਕਹਿੰਦਾ ਮੈਂ ਤਾਂ ਕੁਰਸੀਆਂ ਸੋਫੇ ਧੋਤੇ। ਆਪਣੇ ਘਰ ਵਾਲਾ ਨੂੰ ਕਿਹਾ ਕਹਿੰਦਾ ਸਰੋਵਰ ਚੋਂ ਪਾਣੀ ਲੈ ਕੇ ਆਓ ਵੀ ਇਹਨਾਂ ਨੂੰ ਅਪਵਿੱਤਰ ਨੇ ਪਵਿੱਤਰ ਕਰੋ ਉਹ ਤਾਂ ਇਹ ਜਿਹੇ ਛੁਰਲੀਆਂ ਹਜੇ ਵੀ ਛੱਡੀ ਜਾਂਦਾ ਤੇ ਜਿਹੜੀ ਉਹ ਮਾਂ ਦੇ ਤੋਂ ਅੰਤਮਨ ਦੀ ਮਾਂ ਦੀ ਗੱਲ ਕਰਦਾ ਹਰ ਵਾਰ ਤਾਂ ਜਿਹੜੇ ਗੋਹੇ ਚ ਲਿਬੜੇ ਰਹਿੰਦੇ ਸੀ ਨਾ ਤੇ ਉਹਨਾਂ ਹੱਥਾਂ ਵਿੱਚ ਅੱਧਾ ਕਿਲੋ ਸੋਨਾ ਪਾਇਆ ਹੋਇਆ ਦੇਖ ਲਓ ਧਿਆਨ ਦੇ ਨਾਲ ਜੇਤੇ ਉਹ ਬੀਬੀ ਕਿਤੇ ਘਰ ਜਾਂਦੀ ਐ ਤਾਂ ਉਹ ਕਾਜੂ ਜਿਵੇਂ ਟੋਲਕੀਆਂ ਵਾਲੇ ਪਕੌੜੇ ਨੂੰ ਪੈਂਦੇ ਹੁੰਦੇ ਭੁੱਖੇ ਮਰਦੇ ਐਦਾਂ ਪੰਜ-ਪੰਜ ਦੇ ਫੱਕੇ ਮਾਰਦੇ ਆ ਉਹ ਵੀ ਦੇਖ ਲਿਓ ਇਹ ਗੱਲਾਂ ਜੀ ਨਹੀਂ ਕਰਦਾ ਸੀ ਕਹਿਣ ਨੂੰ ਪਰ ਜਿਹੜੀਆਂ ਭੇਡਾਂ ਨੇ ਉਹ ਮਜਬੂਰ ਕਰਦੀਆਂ ਨੇ ਇਹ ਗੱਲਾਂ ਕਹਿਣ ਨੂੰ ਮੈਂ ਤਾਂ ਇੱਕ ਬੇਨਤੀ ਕਰਨੀ ਆ ਜੀ ਜਿਹਨੂੰ ਮਰਜ਼ੀ ਵੋਟ ਪਾਓ ਅਸੀਂ ਇਹ ਨਹੀਂ ਕਹਿਣਾ ਪਰ ਥੋੜੀ ਬਹੁਤੀ ਨੇ ਪਰਖ ਜ਼ਰੂਰ ਕਰ ਲਿਆ ਕਰੋ ਕੱਲ ਮੈਂ ਇੱਕ ਛੋਟੀ ਜੀ ਬੱਚੀ ਦੀ ਵੀਡੀਓ ਦੇਖੀ ਆਵੀ ਤੇ ਉਹਨੇ ਭਾਂਡੇ ਪਕਾਏ ਪਹਿਲਾਂ ਉਹ ਮਿੱਟੀ ਕਿੰਨੀ ਮਿਹਨਤ ਕਰਕੇ ਗੁੰਨਣੀ ਪੈਂਦੀ ਹੈ ਚੰਗੀ ਤਰ੍ਹਾਂ ਤੁਹਾਨੂੰ ਪਤਾ ਹੈ ਤੇ ਫਿਰ ਜਦੋਂ ਉਹ ਭਾਂਡੇ ਵੇਚਣ ਵਾਸਤੇ ਧਰਦੀ ਹੈ ਨਾ ਇੱਕ ਮੰੰਜਾ ਵਸਾ ਕੇ ਚਾਦਰ ਵਿਸਾਈ ਹੁੰਦੀ ਹੈ ਤੇ ਭਾਂਡੇ ਲੈਣ ਵਾਲਾ ਨਾ ਉਹਨੂੰ ਟਣਕਾ ਟਣਕਾ ਕੇ ਦੇਖਦਾ ਫਿਰ ਕਿਤੇ 10-20 ਰੁਪਏ ਦੇ ਕੇ ਜਾਂਦਾ ਹੈ ਅਈ ਤਾਂ ਉਹਨਾਂ ਨੂੰ ਵੀ ਗਏ ਕੁਝ ਰਹੇ ਕਿੰਨੀ ਮਿਹਨਤ ਕੀਤੀ ਉਹ ਬੱਚੀ ਨੇ ਉਹ ਮਿੱਟੀ ਨੂੰ ਗੁੰਨਿਆ ਪਹਿਲੀ ਗੱਲ ਤਾਂ ਛੇਦ ਕਿਤੇ ਮਿੱਟੀ ਨਹੀਂ ਮਿਲਦੀ ਜਿਹੜੀ ਮਿੱਟੀ ਦੇ ਭਾਂਡੇ ਬਣਦੇ ਆ ਅਜੇ ਤਾਂ ਉਹਨਾਂ ਨੂੰ ਵੀ ਗਿਆ ਕੁਝ ਨਹੀਂ ਬਦਲਾ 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 ਕੋਈ ਮੋਮੈਲਾ ਜਤਾਤਾ ਅਸ਼ੇ ਕੋਠੀਆਂ ਪਤਾ ਕੋਈ ਤਾਂ 5 ਕਿੱਲਾਂ ਚ ਪਾਈ ਜਾਂਦਾ ਕੋਈ ਕਿੱਲੇ ਚ ਪਾਈ ਜਾਂਦਾ ਪੈ ਸਕਦੀਆਂ ਨਹੀਂ ਤੇ ਜਦੋਂ ਕਿਸਾਨਾਂ ਤੋਂ ਪੁੱਛੋ ਉਹ ਕਹਿੰਦੇ ਸੀ ਬਿਲਕੁਲ ਦੇ ਇਹਦੇ ਕੋਲ 30 ਕਿੱਲੇ ਉਹ ਕਹਿੰਦੇ ਮੈਂ ਕਰਜ਼ਾ ਦੇਣਾ ਇਹਦੇ ਕੋਲ 10 ਕਿੱਲੇ ਉਹ ਕਹਿੰਦੇ ਮੈਂ ਕਰਜ਼ਾ ਚੱਕਿਆ ਹੋਇਆ ਤੇ ਇਹਨਾਂ ਨੇ 3 ਸਾਲ ਦੇ ਵਿੱਚ ਵਿੱਚ ਦੋ ਦੋ ਕਰੋੜ ਕੋਠੀਆਂ ਤੇ ਲਾਤਾ ਕਾਰਾਂ ਵੱਡੀਆਂ ਲੈ ਲੀਆਂ ਦੋ ਦੋ ਵਿਆਹ ਕਰਾ ਲਏ ਟੀਆਂ ਨੇ ਐ ਨਹੀਂ ਪਤਾ ਤੀਜਾ ਗੁਪਤ ਵੀ ਕਰਾਇਆ ਹੋਵੇ ਇਹ ਬਦਲਾ ਸੀ ਤੇ ਜੇ ਇਹੀ ਬਦਲਾ ਚਾਹੁੰਦੇ ਹੋ ਤੇ 19 ਤਰੀਕ ਨੂੰ ਦੁਬਾਰਾ ਲਿਧਾਣੇ ਫੇਰ ਵਗ ਜਿਓ ਫਿਰ ਹੋਰ ਬਦਲਾ ਮਿਲ ਜੂ ਪਰ ਸ਼ਰਮ ਕਰੋ ਮਾੜੀ ਮੋਟੀ ਜਾਂ ਮਾੜੀ ਮੋਟੀ ਸ਼ਰਮ ਕਰ ਲੋ ਜੇ ਹੈਗੀ ਤਾਂ ਮਾੜੀ ਮੋਟੀ ਤੇ ਇੱਕ ਜਹਾਜ ਬਣਾਇਆ ਕਿਸੇ ਨੇ ਉਹ ਸ਼ਾਇਦ ਮੇਜਰ ਭਾਜੀ ਨੇ ਮੇਰੇ ਸਾਹਮਣੇ ਇੰਗਲੈਂਡ ਤੋਂ ਉਦਾਂ ਜਹਾਜ਼ ਦੇ ਉੱਪਰ ਹੁਣ ਲਾਈਪੇਡਾਂ ਦੀ ਜਹਾਜ਼ ਚੜ੍ਹਦੀਆਂ ਦਿਖਾਈਆਂ ਭੇਡਾਂ ਤੇ ਫਿਰ ਮੇਰੇ ਮਨ ਦੇ ਵਿੱਚ ਵੀ ਆ ਵੀ ਮੈਂ ਕਿ ਪਿੱਛੇ ਰਵਾਂ ਮੈਂ ਵੀ ਭੇਡਾਂ ਵਾਸਤੇ ਹੁਣ ਉਹ ਸੁਖਵੀਰ ਵਾਲੀ ਤਾਂ ਹੈ ਨਹੀਂ ਕਿਸ਼ਤੀ ਵੀ ਪਾਣੀ ਵਿੱਚ ਚਲਾ ਦੀਏ ਉਹ ਤਾਂ ਗੱਪ ਮਾਰਦਾ ਸੀ ਹਾਂ ਉਹਦਾ ਤੁਹਾਨੂੰ ਰੂਟ ਦੱਸ ਦਿੰਨੇ ਆ ਬਰਨਾਲੇ ਤੋਂ ਬੈਠੋ ਸਿੱਧਾ ਲਿਆਣੇ ਨੂੰ ਟਿਕਟ ਲੱਗਦੀ ਐ 60-62 ਕਿਲੋਮੀਟਰ ਪੈਂਦਾ ਬਿਂਡੇ ਤੋਂ ਵੀ ਨੇੜੇ ਪਾਓ ਮੋਗੇ ਤੋਂ ਵੀ ਨੇੜੇ ਪਾਓ ਜੇ ਕਿਸੇ ਕੋਲੇ ਆਪ ਦੀ ਕਾਰ ਹੈਗੀ ਆ ਅਲਟੋ ਉਹ ਲੈ ਜਿਓ ਠੀਕ ਹੈ ਜੇ ਅਸੀਂ ਫਿਰ ਕੁੱਤਪਣਾ ਕਰਨਾ ਹੁੰਦਾ ਟਰਾਲੀਆਂ ਭਰ ਕੇ ਵਿੱਚ ਦਰਗਿਆਂ ਪਸਾ ਕੇ ਵਗ ਜਿਓ ਪਰਾਲੀ ਛੱਲੇ ਵਿੱਚ ਤਰਪੌਂਜਿਓ ਕਿਉਂਕਿ ਬਦਲਾਅ ਦੇ ਵਿੱਚ ਕੋਈ ਕਿਤੇ 19 21 ਨਾ ਹੋ ਜੇ ਤੁਹਾਡੇ ਕਿਤੇ ਘਾਟ ਮਹਿਸੂਸ ਹੋਵੇ ਅਗਲੇ ਨੂੰ ਉਧਰੋਂ ਲਾਲੇ ਨੇ ਵੀ ਆਉਣਾ ਹੁਣੇ ਪੰਜਾਬ ਦੇ ਹੈਲੀਕਾਪਟਰ ਦੇ ਤੇਲ ਪਾ ਕੇ ਚਾਰ ਪੰਜ ਤਾਂ ਡੇਰੀ ਲਈ ਬੈਠੇ ਆ 7-8 ਕੋਠਰੀਆਂ ਕਹਿੰਦੇ ਦਿੱਲੀ ਵਾਲੇ ਚੰਡੀਗੜ੍ਹ ਪੰਜਾਬ ਦੀਆਂ ਲਈ ਬੈਠੇ ਆ ਦੋ ਚਾਰ ਹੋਟਲ ਥੋੜੇ ਬਾਹਲੇ ਬੁੱਕ ਕੀਤੇ ਹੋਣਗੇ ਅਗਲੇ ਨੇ ਪਰ ਜਿਤਾ ਦਿਓ ਜਾ ਕੇ ਸੰਜੀਵ अरोੜੇ ਨੂੰ ਨਾਲੇ ਪੁੱਛ ਲਿਓ ਵੀ ਕਰਤਾਰ ਸਿੰਘ ਸ਼ਰਾਬਾ ਕੌਣ ਸੀ ਪੁੱਛ ਲਿਓ ਚੰਗੀ ਤਰ੍ਹਾਂ ਜਿੱਥੇ ਉਹ ਬੈਠਾ ਹੈ ਨਾ ਸੰਜੀਵ अरोੜਾ ਉੱਥੋਂ 18-19 ਕਿਲੋਮੀਟਰ ਹੀ ਹੈ ਕਰਤਾਰ ਸਿੰਘ ਸ਼ਰਾਬੇ ਦਾ ਪਿੰਡ ਠੀਕ ਹੈ ਤੇ ਐਦੋਂ ਬਾਅਦ ਲਾ-ਭਾ ਕੀ ਕਰਨੀ ਹੈ ਤੇ 19 ਤੋਂ ਬਾਅਦ ਰਿਜ਼ਲਟ ਮੈਨੂੰ ਇਹ ਨਹੀਂ ਮਤਲਬ ਹੈਗਾ ਵੀ ਜਿੱਤੂ ਕੌਣ ਹਾਰੂ ਕੌਣ ਪਰ ਦੱਸਣਾ ਜ਼ਰੂਰੀ ਹੈ ਵੀ ਬਦਲਾਅ ਨੇ ਕਿੰਨਾ ਕੁ ਫਾਇਦਾ ਕਰਤਾ ਕਿੰਨਾ ਕੁ ਨੁਕਸਾਨ ਕਰਤਾ ਇਹ ਜ਼ਰੂਰੀ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ